ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅਸੀਂ ਚੱਲੇ ਆਂ Rakhdi ਦੀ ਸ਼ਾਪਿੰਗ ਕਰਨ।
ਹਾਂਜੀ।
ਇਹਨੇ Rakhdi ਲੈ ਕੇ ਜਾਣਾ ਏ, ਮੈਂ ਨਹੀਂ ਜਾਣਾ, ਇਹਨੇ ਸੰਦੀਪ ਨੇ ਜਾਣਾ ਏ ਤੇ ਰੱਖੜੀਆਂ ਲੈਣ ਚੱਲੇ ਆ। ਤੇ ਚੱਲੀਏ ਹੁਣ, ਬਾਰਿਸ਼ ਹੋ ਜਾਣੀ ਆ।
ਹਾਂ, ਚੂੜਾ ਜਿਹਾ ਘਿਓ ਲਾਇਆ ਨਾ ਵਾਲਾਂ ਨੂੰ ਤੇ ਉਹ ਝੱਟ ਖੁੱਲ ਜਾਂਦੇ ਜਿੱਦਾਂ।
ਬੱਦਲ ਬਹੁਤ ਜ਼ਿਆਦਾ ਹੋਇਆ ਵਾ, ਬੱਦਲ ਦੀ ਆਵਾਜ਼ ਆਉਣ ਡਈ ਆ ਤੇ ਬਾਰਿਸ਼ ਭਾਵੇਂ ਆ ਜੇ। ਚਲ ਆ ਕਿਹੜੇ ਬਾਜ਼ਾਰ ਜਾਣਾ?
ਆ ਜਾਏਗੀ ਤੇ ਫਿਰ ਬੇਇੱਜ਼ਤੀਆਂ ਆਵਾਂਗੀਆਂ ਆਪਾਂ। ਫੀਲਡਗੰਜ।
ਹੂੰ ਚਲ ਕੁੜੀਆਂ ਹੀ।
ਫੀਲਡਗੰਜ।
ਹਾਂ, ਵਧੀਆ ਹੀ ਆ ਸਾਰੀਆਂ ਨੇ। ਕਿੰਨੀਆਂ ਨੇ ਇਹ ਚ? ਚਾਰ, ਦੋ, ਤਿੰਨ।
ਨਾਗ ਨੂਗ ਵਾਲੀ ਨਹੀਂ ਚਾਹੀਦੀ, ਸਿੰਪਲ ਇਦਾਂ ਜਿੱਦਾਂ।
ਸਿੰਪਲ ਹੀ ਨੇ, ਕੋਈ ਲੈ ਲਓ।
ਇਹਦੇ ਨਾਲ ਦੀਆਂ ਸੰਦੀਪ ਕਿੰਨੀਆਂ ਚਾਹੀਦੀਆਂ? ਇੱਕ ਇੱਕ ਕਰਕੇ
ਚਾਰ।
ਚਾਰ ਮਿਲ ਜਾਣਗੀਆਂ?
ਜਿੰਨੀਆਂ ਮਰਜ਼ੀ ਲੈ ਲਓ।
ਮੈਂ ਪੰਜ ਨਾ।
ਸੋਹਣੀਆਂ ਨੇ ਤੇ ਉਹ ਸੋਹਣੀਆਂ ਲੱਗੀਆਂ, ਕਿੱਥੇ ਗਈਆਂ ਉਹ?
ਉਹ ਵੀ ਸੋਹਣੀਆਂ, ਤਿੰਨ ਆ। ਉਹ ਨਾਲ ਦੀ ਇੱਕ ਹੋਰ ਮਿਲ ਜੂਗੀ।
ਇਹ ਨਾਲ ਦੀ ਹੋਊਗੀ।
ਇਹ ਮਿਲਣਗੇ, ਜ਼ਿਆਦਾ ਵਧੀਆ ਲੈ ਲਓ। ਬਹੁਤ ਪਿਆਰੇ ਡਿਜ਼ਾਈਨ।
ਉਹ ਵੀ ਸੋਹਣੀ ਆ।
ਉਹ ਵੇਖੀਆਂ ਭਲਾ।
ਕੋਈ ਲੈ ਲਓ।
ਇਹ ਨਾਲ ਦੀ ਇੱਕ ਹੋਰ, ਚਾਰ ਹੋ ਜਾਂਦੀਆਂ।
ਇਹ ਤਿੰਨ, ਇਹਦੇ ਨਾਲ ਦਾ ਦੂਜਾ ਡਿਜ਼ਾਈਨ ਹੈਗਾ ਪਿਆ ਇੱਕ।
ਤਿੰਨ ਆ ਚ ਰੱਖੜੀਆਂ ਆ ਸੋਹਣੀਆਂ ਸੀ।
ਆਹੋ।
ਇੱਕ ਹੋਰ ਮਿਲ ਜਾਂਦੀ ਨਾ। ਚਾਰ ਸੋਹਣੀਆਂ ਨੇ। ਆ ਲੱਲਾ, ਆ ਤੇ ਲੱਲਾ ਚਾਰ
ਸਾਰੀਆਂ ਸੋਹਣੀਆਂ, ਜਿਹੜੀ ਮਰਜ਼ੀ ਲੈ ਲਓ, ਕੋਈ ਲੈ ਲਓ। ਸਾਰੇ ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਹੈ। ਕੋਈ ਲੈ ਲਓ, ਸਾਰੇ ਡਿਜ਼ਾਈਨ ਅੱਛੇ ਦੇਖੋ। ਹਾਂਜੀ, ਆਹ ਫੈਂਸੀ ਡਿਜ਼ਾਈਨ।
ਇਹ ਨੀ ਲੱਥ ਲੁੱਥ ਜਾਂਦੇ ਹਨਾ।
ਕੋਈ ਲੈ ਲਓ।
ਹੈਗੀਆਂ।
ਇਹਨਾਂ ਚ ਉਹ ਆ ਨਾ, ਕੱਲੇ ਗਾਨੇ ਜਿਹੇ ਹੁੰਦੇ।
ਹਾਂ, ਆ ਵੀ ਹੱਥਾਂ ਨੂੰ ਬੰਨਣ ਵਾਲੇ ਲੱਗਦੇ।
ਧਾਗੇ ਜੇ।
ਨਹੀਂ ਯਾਰ।
ਰੱਖੜੀਆਂ ਆਪਾਂ ਲੈ ਲਈਆਂ ਤੇ ਹੁਣ
ਇਹ ਕੀ ਆ?
ਹੈਂ
ਇਹ ਕੀ ਆ?
ਏਦਾਂ ਹੀ ਲੱਗਦਾ ਰਬੜ ਬੈਂਡ ਹੀ ਆ।
ਰਬੜ ਬੈਂਡ ਆ ਨਾ। ਕਿੰਨੇ ਪਿਆਰੇ ਜਿਹੇ ਆਏ।
ਲੈਣਾ ਹੀ
ਨਹੀਂ, ਮੇਰੇ ਵਾਲ ਹੀ ਬੜੇ ਉਹ ਆ। ਤੇਰੇ ਵਾਲ ਲੰਬੇ, ਤੈਨੂੰ ਸੋਹਣਾ ਲੱਗਣਾ।
ਇਹਦੇ ਤੋਂ ਵਾਲ ਨਹੀਂ ਕੱਸੇ ਜਾਣੇ।
ਬਟ ਸੋਹਣਾ ਵਾ ਓਦਾਂ ਹਨਾ।
ਹੋਰ ਕੁਛ ਵੇਖ ਲਾ, ਸੋਹਣਾ ਸਾਰਾ। ਰੱਖੜੀਆਂ ਹੀ ਰੱਖੜੀਆਂ ਹੀ ਵੇਖ ਲਾ। ਲੈ ਲਾ ਉਹ ਸੰਦੀਪ ਆਈ। ਇਹ ਹੱਥ ਕਿ ਲਟਕਣ ਜੇ ਆ, ਹੱਥ ਨੂੰ ਬੰਨਣ ਵਾਲੇ ਆ ਕਿ ਕੀ ਹਿਸਾਬ ਆ?
ਹੱਥ ਨਹੀਂ ਬੰਨਣ ਵਾਲੇ ਸ਼ਾਇਦ।
ਉਹ ਬੁੱਧਾ ਵਾਲਾ।
ਆਹੋ, ਇਹ ਇਹਦੇ ਚ ਉਹ ਹੈਗਾ, ਉਹ ਬਣਾ ਨਾ ਪਿੱਛੇ।
ਇਹਨਾਂ ਦਾ ਕੀ ਪ੍ਰਾਈਸ ਆਂਟੀ ਹੁੰਦਾ?
ਇਹ ਦੋ ਸੌ ਪੰਜਾਹ ਹੈ ਬੇਟੇ।
ਜਦੋਂ ਪੇਂਟ ਹੋ ਜਾਊਗਾ ਨਾ, ਫਿਰ ਮੈਂ ਖੜੂੰਗੀ ਹਨਾ।
ਮੈਂ ਵੀ ਬਾਅਦ ਚ ਵੀਡੀਓ ਬਣਾ ਕੇ ਦਵਾਂਗੀ ਤੁਹਾਨੂੰ।
ਸਾਨੂੰ ਜਿਹੜੇ ਨਵੇਂ ਵਧੀਆ ਕਲੌਕ, ਉਹਨਾਂ ਦੀ ਵੀਡੀਓ ਦਵਾਂਗੇ। ਅਗਲੇ ਮਹੀਨੇ ਆਉਣਾ ਪੈ ਦੋ ਹਜ਼ਾਰ ਪੱਚੀ ਸੌ ਦਾ ਕਲੌਕ, ਜਿਹੜੇ ਸਾਡੇ ਕਸਟਮਰ ਲੈਂਦੇ ਆ ਅੰਦਰੋਂ ਦੁਕਾਨ ਤੋਂ।
ਅੱਛਾ ਅੱਛਾ, ਹਾਂਜੀ,
ਤੇ ਤੁਸੀਂ ਵੀਡੀਓ ਬਣਾ ਕੇ ਪਾਈਓ ਯਾਰ, ਗਾਹਕ ਵੈਸੇ ਵੀ।
ਪਾ ਦਾਂਗੇ।
ਇਹਨਾਂ ਵੇਖੋ ਯਾਰ, ਉਹ ਦੂਜੇ ਹੀ ਆ ਨਾ ਸਾਰੇ ਲਟਕਣ ਵਾਲੇ।
ਇਹਨੇ ਫੜਿਆ ਸੌਦਾ ਹੱਥ 'ਚ।
ਮੈਂ ਕਿਹਾ ਉਹ ਜਿਹੜੇ ਹੱਥ ਨੂੰ ਬੰਨਣ ਵਾਲੇ ਏਦਾਂ ਲੱਗਦੇ ਗਾਨੇ ਹੁੰਦੇ ਆ।
ਮੈਂ ਕਿਹਾ ਸੀ ਭਾਜੀ ਕੋ ਮੰਗਾ ਲਿਆ ਕਰ, ਤੇ ਨਹੀਂ। ਹੂੰ। ਚੁੰਨੀ ਵੇਖੀ, ਦੁਪੱਟਾ।
ਸੌਦਾ ਏਡੀ ਦੂਰੋਂ ਫੜਨਾ।
ਆ ਸੂਟਾਂ ਦਾ ਪੁੱਛ।
ਭਰਿਆ ਇਹਨੇ।
ਰੱਖੜੀਆਂ ਦਾ।
ਹਮ ਹੁਣੇ ਪਹੁੰਚੀਆਂ ਅਸੀਂ ਘਰ। ਇਹ ਆ ਸੰਦੀਪ ਰੱਖੜੀਆਂ, ਤੇ ਇਹ ਤੁਹਾਨੂੰ ਬਾਅਦ ਵਿੱਚ ਹੀ ਦਿਖਾਵਾਂਗੇ ਕਿਹੜੀਆਂ ਲਿਆਂਦੀਆਂ। ਆ ਸਾਡਾ ਸਟੀਲ ਦੇ ਭਾਂਡਿਆਂ ਦਾ ਸਮਾਨ ਥੋੜਾ ਜਿਹਾ ਲਿਆਂਦਾ ਸੀ। ਮੈਂ ਤੇ ਪੂਣੀ ਮੇਰੀ ਹੈ ਨਹੀਂ ਸੀ, ਖਰਾਬ ਹੋਈ ਸੀ, ਤੇ ਸੌਦਾ ਥੋੜਾ ਜਿਹਾ ਲਿਆਂਦਾ।
ਮੈਂ ਛਾਨਣੀ ਲਿਆਂਦੀ ਆ।
ਹਾਂ, ਇਹਨੇ ਸਮਝ ਲਈ। ਆ ਰੋਟੀ ਤੁਲਣ ਲਈ ਤੇ ਆ ਮੈਂ ਪਾਉਣੀ।
ਹੂੰ। ਚੋਲਾਂ ਚੂਲਾਂ 'ਚ ਵੀ ਮਾਰ ਲਈਦਾ ਨਾ।
ਆਹੋ, ਆ ਵੀ ਲਈ ਇੱਕ। ਉਦੋਂ ਮੈਂ ਜਾਣਾ ਸੀ ਤੇ ਮੈਂ ਲੱਭਦੀ ਸੀ ਕਿ ਮੇਰੇ ਕੋਲ ਹੈ ਨਹੀਂ ਆ ਸਿਰ ਤੇ ਲਾਉਣ ਲਈ।
ਸੋਹਣੀ ਆ।
ਪਹੁੰਚ ਗਏ ਆ ਤੇ ਬਲਰ ਹੋਣ ਦੀ ਵੀਡੀਓ, ਤੇ ਮੈਂ ਬਾਅਦ ਵਿੱਚ ਹੀ ਬਣਾਉਣੀ ਆ ਉੱਧਰ ਜਾ ਕੇ, ਕਿਉਂਕਿ ਲਾਈਟ ਇੱਥੇ ਘੱਟ ਆ। ਤੇ ਘਰ ਪਹੁੰਚ ਗਏ ਸੀ ਅਸੀਂ। ਚਲੋ, ਬਾਰਿਸ਼ ਹੋਈ ਨਹੀਂ ਸੱਚ, ਬੱਦਲ ਹੀ ਹੋਇਆ ਰਿਹਾ। ਸੰਦੀਪ, ਇੱਕ ਇੱਕ ਦੋ ਦੋ ਛਿੱਟ ਡਿੱਗਦੀ ਸੀ। ਮੈਂ ਘਰ ਪਹੁੰਚ ਗਈ ਹਾਂ ਹੁਣ ਸਾਢੇ ਅੱਠ ਵਜੇ। ਸਿਮਰ ਉਧਰੋਂ ਕੰਮ ਤੋਂ ਆਏ ਤੇ ਫਿਰ ਲੈ ਕੇ ਆਏ। ਤੇ ਜਿਹੜਾ ਮੈਂ ਤੇ ਸੌਦਾ ਲਿਆਂਦਾ ਲਿਆਂਦਾ ਸੀ, ਆਉਣ ਲੱਗਿਆ ਥੱਲਿਓ ਮੈਂ ਬਸ ਚੀਜ਼ ਫੜਨ ਗਈ ਆ, ਚੀਜ਼ ਫੜਨ ਲਈ ਬਸ ਚੀਜ਼ ਫੜਦੇ ਫੜਦੇ ਇੰਨਾ ਸੌਦਾ ਹੋਰ ਆ ਗਿਆ, ਤੇ ਉਹ ਜਿਹੜਾ ਮੈਂ ਵੱਖਰਾ ਲਿਆਂਦਾ। ਮੈਂ ਆਖਿਆ ਸੀ ਮੈਂ ਸਿਮਰ ਨਾਲ ਜਾਵਾਂ ਤੇ ਫਿਰ ਚੀਜ਼ਾਂ ਵੱਧ ਹੀ ਲੈ ਆਉਣੀ ਆ, ਤੇ ਮੈਂ ਆਪ ਲਿਆਂਦਾ, ਤੇ ਜਿਹੜੀ ਜਿਹੜਾ ਸਮਾਨ ਚਾਹੀਦਾ ਸੀ ਉਹੀ ਉਹੀ ਲਿਆਂਦਾ। ਤੇ ਜੇ ਇਹ ਗਏ ਨਾਲ ਤੇ ਇਹਨਾਂ ਨਾਲ ਮੈਂ ਹੇਅਰ ਆਇਲ, ਕਿਉਂਕਿ ਮੇਰੇ ਹੁਣ ਵਾਲਾਂ ਨੂੰ ਤੇਲ ਲਾਇਆ ਕਰਨਾ ਮੈਂ, ਤੇ ਮੈਂ ਆਹ ਵਾਲਾ ਲਾਉਣ ਲੱਗੀ ਆ, ਐਂਟੀ ਹੇਅਰ ਫਾਲ ਓਨੀਅਨ ਵਾਲਾ, ਬਲੈਕ ਸੀਡ ਇਮਾਮੀ ਦਾ। ਤੇ ਇਹ ਮੈਂ ਪਹਿਲੀ ਵਾਰੀ ਵਰਤਣ ਲੱਗੀ ਆ, ਕਿਉਂਕਿ ਮੈਂ ਸਮੂਥਲਿੰਗ ਕਰਾਈ ਆ ਤੇ ਮੈਂ ਸੋਚਿਆ ਮੈਂ ਇਹੀ ਤੇਲ ਵਰਤਾਂ, ਹੇਅਰ ਫਾਲ ਵੀ ਨਾ ਹੋਣਗੇ ਮੇਰੇ। ਤੇ ਆਹ ਵਾਲੀ ਪੀਜ਼ਾ ਸੌਸ ਲੈ ਕੇ ਆਈ, ਉੱਦਾਂ ਮੈਂ ਕੱਲਾ ਚੀਜ਼ ਲੈਣਾ ਸੀ। ਹੁਣ ਮੈਂ ਫੇਰ ਚੀਜ਼ਾਂ ਫੜ ਲਿਆਈ ਆ, ਬ੍ਰੈਡ, ਬਰਾਊਨ ਬ੍ਰੈਡ, ਆਹ ਵਾਲੀ ਸੌਸ ਔਰ ਨਾਲ ਆਹ ਵਾਲਾ ਫੇਸ ਵਾਸ਼। ਘਰ ਵਾਲੇ ਦੇ ਨਾਲ ਜਾਈਏ ਤੇ ਫਿਰ ਸਮਾਨ ਵੱਧ ਹੀ ਜਾਂਦਾ ਹੈ। ਤੇ ਮੈਂ ਆਪ ਜਿਹੜਾ ਘਰ ਦਾ ਸੌਦਾ ਲਿਆਂਦਾ, ਉਹਦੇ ਵਿੱਚ ਖੰਡ, ਪੱਤੀ, ਜੋ ਵੀ ਹੁੰਦਾ ਨੋਰਮਲ ਸੌਦਾ, ਸਰਫ ਵਗੈਰਾ, ਤੇ ਉਹ। ਤੇ ਜੇ ਮੈਂ ਹੁਣ ਇਹਨਾਂ ਨਾਲ ਗਈ ਸੀ ਚੀਜ਼ ਲੈਣ ਗਈ ਸੀ, ਇੰਨਾ ਸਮਾਨ ਚੁੱਕ ਲਈ। ਨਾਲ ਇਹਨਾਂ ਨੇ ਲਿਆਂਦੇ ਸੁੱਕੇ ਆਲੂ ਬੁਖਾਰੇ। ਉਹ ਕਹਿੰਦੇ ਖਾਲੀ ਪੇਟ ਖਾਣੇ ਚਾਹੀਦੇ ਆ ਭਿਉਂ ਕੇ, ਤੁਹਾਡਾ ਜਿਹੜਾ ਲੀਵਰ ਫੈਟੀ ਵਗੈਰਾ ਉਹ ਵੀ ਸਹੀ ਰਹਿੰਦਾ ਵਾ, ਤੇ ਇਹਨਾਂ ਦਾ ਹੈਗਾ ਵਾ, ਤੇ ਇਸ ਕਰਕੇ ਰਾਤ ਨੂੰ ਭਿਉਂ ਕੇ ਰੱਖਣੇ ਕਰਨੇ ਆ ਤੇ ਸਵੇਰੇ ਖਾਇਆ ਕਰਨਗੇ। ਨਾਲ ਇਮਲੀ, ਇਮਲੀ ਦਾ ਪਾਣੀ ਪੀਵੀਦਾ ਇੱਦਾਂ ਕੁਛ, ਤੇ ਇਹਨਾਂ ਵਾਸਤੇ ਲਿਆਂਦਾ। ਪਹਿਲਾਂ ਮੈਂ ਕਰਕੇ ਦੱਸਾਂਗੀ, ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ ਕਿ ਉਹ ਸਹੀ ਆ, ਇਹਨਾਂ ਨੂੰ ਫਰਕ ਪਿਆ ਵਾ ਜਾਂ ਨਹੀਂ ਪਿਆ, ਫਿਰ ਮੈਂ ਦੱਸੂ ਤੁਹਾਨੂੰ। ਤੇ ਬਾਕੀ ਜੇ ਪੇਟ 'ਚ ਜਲਨ ਹੁੰਦੀ ਹੋਵੇ, ਮੈਂ ਅਜਮਾਇਆ ਵਾ ਕਿ ਮੈਂ ਇਮਲੀ ਦੇ ਤਿੰਨ ਚਾਰ ਦਾਣੇ ਖਾ ਲੈਂਦੀ ਆ ਲੂਣ ਲਾ ਕੇ, ਤੇ ਉਹਦੇ ਨਾਲ ਉਸੇ ਵੇਲੇ ਫਰਕ ਪੈ ਜਾਂਦਾ, ਉਸੇ ਵੇਲੇ। ਜਿਵੇਂ ਆਪਾਂ ਕਈ ਵਾਰੀ ਚਾਹ ਪੀ ਲੈਂਦੇ ਆ ਜਾਂ ਸਵੇਰੇ ਸਵੇਰੇ ਖਾਲੀ ਪੇਟ ਜਲਨ ਹੁੰਦੀ, ਮੇਰੇ ਕਈ ਵਾਰੀ ਹੁੰਦੀ ਹੁੰਦੀ ਸੀ ਇੱਦਾਂ, ਤੇ ਮੈਂ ਇਮਲੀ ਦੇ ਦੋ ਤਿੰਨ ਦਾਣੇ ਖਾਂਦੀ ਆ ਤੇ ਮੈਨੂੰ ਫਰਕ ਪੈ ਜਾਂਦਾ ਝੱਟ ਹੀ, ਕੋਈ ਦਵਾਈ ਦੀ ਲੋੜ ਹੀ ਨਹੀਂ, ਕੁਛ ਨਹੀਂ, ਇੱਦਾਂ ਹੁੰਦਾ। ਮੈਂ ਹੋਰ ਵੀ ਸ਼ੇਅਰ ਕਰਦੀ ਕਿ ਮੈਂ ਚਾਹ ਵਾਲਾ ਮਸਾਲਾ ਨਹੀਂ ਵਰਤਦੀ, ਚਾਹ ਦੇ ਵਿੱਚ ਕੁਛ ਨਹੀਂ ਪਾਉਂਦੀ, ਸਿੰਪਲ ਮੈਂ ਨਾ ਆਹ ਇਲਾਇਚੀ ਵਾਲੀ ਜਿਹੜੀ ਚਾਹ ਨਹੀਂ ਹੁੰਦੀ, ਟਾਟਾ ਟੀ ਅਗਨੀ ਇਲਾਇਚੀ ਚਾਹ, ਇਹ ਵਾਲੀ, ਤੇ ਇਹਦੇ ਵਿੱਚ ਇਲਾਇਚੀ ਦਾ ਫਲੇਵਰ ਹੁੰਦਾ ਵਾ, ਤੇ ਇਹੀ ਪੱਤੀ ਵਰਤੀ ਦੀ ਆ ਬਸ, ਕੁਛ ਨਹੀਂ ਮਸਾਲਾ ਵਰਤਦੀ ਮੈਂ ਚਾਹ ਦੇ ਵਿੱਚ ਵੀ। ਤੇ ਸਬਜ਼ੀ ਵਾਲਾ ਵੀ ਮਸਾਲਾ ਮੈਂ ਇੰਨਾ ਯੂਜ਼ ਨਹੀਂ ਕਰਦੀ। ਉੱਦਾਂ ਮੈਂ ਅੱਜ ਪੁੱਛ ਕੇ ਆਈ ਹਾਂ, ਉਹ ਕਹਿਣ ਡੇ ਜਿਵੇਂ ਘਰੇ ਆਪਾਂ ਮਸਾਲਾ ਪੀਸਦੇ ਆ ਨਾ, ਪੀਸਿਆ ਹੀ ਮਿਲ ਜਾਂਦਾ ਵਾ, ਤੇ ਉਹਨਾਂ ਨੇ ਕਾਫੀ ਕੁਛ ਪਾਇਆ ਹੁੰਦਾ। ਲੁਧਿਆਣੇ ਇੱਦਾਂ ਬੜਾ ਵਧੀਆ ਮਿਲਦਾ। ਉਹ ਹੁਣ ਅਗਲੀ ਵਾਰੀ ਲੈ ਕੇ ਆਉਂਗੀ ਮੈਂ, ਅੱਜ ਤੇ ਮੈਂ ਲਿਆਂਦਾ ਨਹੀਂ। ਮੈਂ ਕਿਹਾ ਚੱਲ ਅਜੇ ਤੇ ਹੈਗਾ ਵਾ, ਲੋੜ ਨਹੀਂ, ਜਦੋਂ ਲੋੜ ਹੋਏਗੀ ਫਿਰ ਲੈ ਆਉਂਗੀ। ਹੇਅਰ ਆਇਲ ਲੈਣ ਲੱਗੇ ਸੀ ਤੇ ਫਿਰ ਮੈਂ ਕਿਹਾ ਚੱਲ ਮੇਰੇ ਵੀ ਹੁਣ ਵਾਲਾਂ ਨੂੰ ਤੇਲ ਲੱਗਿਆ ਹੀ ਕਰਨਾ ਹੈ, ਕਿਉਂਕਿ ਮੈਂ ਜਦੋਂ ਦੀ ਸਮੂਥਨਿੰਗ ਕਰਾਈ ਉਸ ਤੋਂ ਬਾਅਦ ਆ ਤੇਲ ਨਹੀਂ ਲਾਇਆ, ਤਾਂ ਕਰਕੇ ਮੈਂ ਇਹ ਵਾਲਾ ਇਮਾਮੀ ਓਨੀਅਨ ਦਾ ਹੇਅਰ ਆਇਲ ਲਿਆਂਦਾ, ਤੇ ਮੈਂ ਕਿਹਾ ਚੱਲ ਇਹੀ ਤੁਸੀਂ ਲਾ ਲਿਆ ਕਰੋ, ਤੇ ਸਹੀ ਆ ਸਾਡੇ ਦੋਵਾਂ ਲਈ। ਵੈਸੇ ਵੀ ਮੈਂ ਔਨਲਾਈਨ ਮੰਗਾਉਣਾ ਸੀ ਤੇ ਮੈਨੂੰ ਇੱਥੋਂ ਮਿਲ ਗਿਆ, ਤੇ ਚੱਲ ਸਾਡੇ ਦੋਵਾਂ ਦੇ ਕੰਮ ਆ ਜਾਏਗਾ। ਉੱਦਾਂ ਮੈਂ ਲੈਣਾ ਨਹੀਂ ਸੀ ਅਜੇ, ਤੇ ਇਹ ਕਹਿਣ ਡੇ ਸੀ, ਫਿਰ ਮੈਂ ਕਿਹਾ ਚੱਲ ਇਹੀ ਲੈ ਲਓ ਤੁਸੀਂ, ਦੋਵਾਂ ਦੇ ਕੰਮ ਆਏਗਾ। ਤੁਹਾਨੂੰ ਦੱਸਾਂ ਕਿ ਮੈਂ ਕੱਲ੍ਹ ਵਾਸਤੇ ਸਮਾਨ ਲੈ ਕੇ ਆਈ ਹਾਂ। ਕੱਲ੍ਹ ਮੈਂ ਪੀਜ਼ੇ ਦੀ ਰੈਸਪੀ ਪਾਉਣੀ ਆ। ਇਸ ਤੋਂ ਅਗਲਾ ਵਲੋਗ ਜਿਹੜਾ ਮੇਰਾ ਪੀਜ਼ੇ ਦਾ ਹੋਏਗਾ। ਤੇ ਅੱਜ ਤੱਕ ਨਾਲੇ YouTube ਤੇ ਸ਼ਾਇਦ ਹੀ ਕਿਸੇ ਨੇ, ਮੈਨੂੰ ਨਹੀਂ ਲੱਗਦਾ ਜਿੱਦਾਂ ਮੈਂ ਪੀਜ਼ਾ ਬਣਾਉਣਾ ਉੱਦਾਂ ਕਿਸੇ ਨੇ ਬਣਾਇਆ ਹੋਵੇ। ਮੈਂ ਬੜੀ ਆਸਾਨੀ ਤਰੀਕੇ ਨਾਲ ਦੱਸਣਾ ਤੁਹਾਨੂੰ, ਕੋਈ ਵੀ ਕਨਫਿਊਜ਼ਨ ਨਾ ਹੋਏ। ਤੇ ਅਗਲਾ ਵਲੋਗ ਮੇਰਾ ਜ਼ਰੂਰ ਵੇਖਿਓ ਤੁਸੀਂ ਪੀਜ਼ੇ ਵਾਲਾ। ਤੇ ਬਾਕੀ ਹੁਣ ਮੈਂ ਰੋਟੀ ਰਾਟੀ ਬਣਾ ਲਾਂ, ਸ਼ਿਮਲਾ ਮਿਰਚ ਲਿਆਂਦੀ ਆ, ਉਹਦੀ ਸਬਜ਼ੀ ਬਣਾਉਣ ਲੱਗੀ, ਦੁੱਧ ਵਗੈਰਾ ਲਿਆਂਦਾ ਵਾ, ਬਸ ਇਹੀ ਸੌਦਾ ਲਿਆਂਦਾ। ਤੇ ਮੈਂ ਇਹ ਦੱਸਣ ਦੀ, ਮੈਂ ਕਿਹਾ ਬੰਦਾ ਆਪ ਜਾਂਦਾ ਹੈ ਤੇ ਥੋੜ੍ਹੀਆਂ ਚੀਜ਼ਾਂ ਲੈਂਦਾ, ਜਦੋਂ ਘਰ ਵਾਲਾ ਜਾਂਦਾ ਉਹਨਾਂ ਖਰਚਾ ਹੋ ਜਾਂਦਾ। ਤੇ ਚਲੋ ਹੁਣ ਮੈਂ ਰੋਟੀ ਬਣਾ ਲਾਂ, ਹੁਣ ਮੈਂ ਸਬਜ਼ੀ ਬਣਾ ਲਾਂ, ਤੇ ਤੁਹਾਨੂੰ ਮਿਲਦੀ ਹਾਂ ਸਵੇਰੇ। ਤੇਲ ਦੇ ਰਿਵਿਊ ਪੜ੍ਹੇ ਹੀ, ਬੜੇ ਵਧੀਆ ਸੀ, ਤੇ ਆਹ ਨਾਲ ਮਿਲਣਾ, ਇਹਦੇ ਨਾਲ ਜੜ੍ਹਾਂ 'ਚ ਲੱਗ ਜਾਂਦਾ ਚੰਗੇ ਤਰੀਕੇ। ਆਹ ਇੱਦਾਂ ਤੇਲ ਦੀ ਸ਼ੀਸ਼ੀ ਇੱਦਾਂ ਨਿਕਲੀ ਵਿੱਚੋਂ ਇਹਦੇ, ਤੇ ਇਹਦੇ ਮੈਂ ਰਿਵਿਊ ਪੜ੍ਹੇ ਸੀ ਔਨਲਾਈਨ ਤੇ ਬੜੇ ਵਧੀਆ ਸੀ। ਮੈਂ ਤਾਂ ਕਰਕੇ ਮੈਂ ਚੱਲ ਮੈਂ ਵੀ ਵਰਤੂੰਗੀ ਇਹ ਵਾਲਾ ਤੇਲ, ਨਾਲੇ ਹੇਅਰ ਫੋਲ ਨਹੀਂ ਹੁੰਦੇ ਇਹਦੇ ਨਾਲ। ਤੇ ਆਹ ਇੱਦਾਂ ਇਹਦੇ ਨਾਲ ਜੜ੍ਹਾਂ 'ਚ ਲੱਗਦਾ ਤੇਲ।
ਬੁਖਾਰੇ ਕਹਿਣ ਡਈ ਸੀ ਨਾ ਤੁਹਾਨੂੰ, ਤੇ ਐਦਾਂ ਦੇ ਆ ਇਹ ਵਾਲੇ। ਇਹ ਵੀ ਪਹਿਲੀ ਵਾਰੀ ਵਰਤਣ ਲੱਗੇ ਆ, ਪਤਾ ਨਹੀਂ ਹੁਣ ਐਦਾਂ ਹੋਣੇ। ਤੇ ਰਾਤ ਨੂੰ ਭਿਉਂ ਕੇ ਰੱਖਣੇ ਆ ਤੇ ਸਵੇਰੇ ਖਾਣੇ ਆ ਖਾਲੀ ਪੇਟ। ਤੇ ਜੇ ਸਾਨੂੰ ਫਰਕ ਪਿਆ ਫਿਰ ਤੁਹਾਨੂੰ ਵੀ ਦੱਸਾਂਗੇ ਅਸੀਂ। ਹੁਣ ਮੈਂ ਭਿਉਣ ਲੱਗੀ ਆ ਆਲੂ ਬੁਖਾਰੇ ਜਿਹੜੇ ਸੁੱਕੇ ਆ। ਇਹ ਕੱਚ ਦੇ ਗਲਾਸ ਵਿੱਚ ਹੀ ਭਿਉਣੇ ਆ। ਦੋ ਤਿੰਨ ਪੀਸ ਇਮਲੀ ਦੇ ਔਰ ਦੋ ਕੀ ਉਹ ਜਿਹੜੇ ਆਲੂ ਬੁਖਾਰੇ ਆ ਸੁੱਕੇ, ਦੋ ਹੀ ਬਸ। ਤੇ ਇੱਦਾਂ ਰਾਤ ਗਲਾਸ 'ਚ ਭਿਉਂ ਕੇ ਰੱਖ ਦਿਓ ਤੇ ਇਹ ਜਿਹੜਾ ਪਾਣੀ ਬਾਅਦ ਵਿੱਚ ਛਾਣ ਕੇ ਸਵੇਰੇ ਪੀ ਲੈਣਾ ਵਾ ਖਾਲੀ ਪੇਟ। ਤੇ ਰਾਤ ਭਰ ਭਿਉਂ ਕੇ ਰੱਖਣੇ ਤੇ ਕੱਚ ਦੇ ਗਲਾਸ ਵਿੱਚ ਹੀ ਭਿਓਇਓ, ਕਿਉਂਕਿ ਇਹਦੀ ਚੱਸ ਨਹੀਂ ਲੱਥਦੀ। ਬਾਕੀ ਸਾਰੇ ਭਾਂਡਿਆਂ 'ਚੋਂ ਸਟੀਲ ਦੀ ਵੀ ਲੱਥਦੀ ਆ ਤੇ ਪਲਾਸਟਿਕ ਦੀ ਤੇ ਵੈਸੇ ਲੱਥਦੀ ਲੱਥਦੀ, ਪਲਾਸਟਿਕ ਵੈਸੇ ਕਹਿੰਦੇ ਨਾ ਵਰਤੋ। ਆ ਜਾ। ਦੀ ਮੈਂ ਸਬਜ਼ੀ ਕੱਟ ਲਈ ਆ, ਹੁਣ ਮੈਂ ਲਾਉਣ ਲੱਗੀ ਤੜਕਾ। ਤੜਕਾ ਸਰੋਂ ਦੇ ਤੇਲ ਚ ਲਾਵਾਂਗੀ। ਇਗਨੋਰ ਕਰਿਓ ਕਿਉਂਕਿ ਇਹ ਮੈਂ ਬਸ ਇਦਾਂ ਹੀ ਰੱਖੀ ਆ ਕਿ ਪਕੌੜੇ ਪਕਾੜੇ ਕੱਢਣ ਲਈ। ਜੀ ਮੈਂ ਤੜਕਾ ਲਾਤਾ ਵਾ। ਤੇ ਇੱਕ ਗੱਲ ਮੈਂ ਹੋਰ ਦੱਸਣੀ, ਕੱਲ ਮੈਂ ਕਿਚਨ ਵੀ ਸਾਫ਼ ਕਰ ਲਿਆ ਸੀ। ਵੇਖੋ, ਕੱਲ ਕਿਚਨ ਸਾਫ਼ ਕੀਤਾ ਸੀ ਸਾਰਾ। ਕੱਲ ਕਿਚਨ ਹੈ ਪੂਰਾ ਕਲੀਨ ਕੀਤਾ ਹੈ, ਵੇਖੋ ਵਧੀਆ ਲੱਗਣ ਡਿਆ ਨਾ ਹੁਣ। ਔਰ ਸ਼ਿਮਲਾ ਮਿਰਚ ਦੀ ਸਬਜ਼ੀ ਜਦੋਂ ਮੈਂ ਬਣਾਉਂਦੀ ਨਾ, ਮੈਂ ਲਾਗੇ ਖੜ ਕੇ ਬਣਾਉਂਦੀ ਹਾਂ ਕਿ ਉੱਪਰੋਂ ਢੱਕਣਾ ਨਾ ਪਏ। ਜੇ ਢੱਕ ਦਈਏ ਤੇ ਫਿਰ ਪਾਣੀ ਛੱਡ ਦਿੰਦੀ ਹੈ ਤੇ ਫਿਰ ਸੁੱਕੀ ਸਬਜ਼ੀ ਸਵਾਦ ਨਹੀਂ ਬਣਦੀ। ਤੇ ਲਾਗੇ ਖੜ ਕੇ ਗੈਸ ਘੱਟ ਲਾਗੇ, ਜੇ ਨਹੀਂ ਖੜਨਾ ਫਿਰ ਗੈਸ ਘੱਟ ਕਰ ਦੇ ਤੇ ਫਿਰ ਅੰਦਰ ਬੈਠ ਕੇ, ਤੇ ਗੈਸ ਘੱਟ ਤੇ ਹੀ ਪੱਕਦੀ ਆ, ਬੜੀ ਵਧੀਆ ਬਣਦੀ, ਫਿਰ ਪਾਣੀ ਨਹੀਂ ਛੱਡਦੀ। ਜਦੋਂ ਮੈਂ ਰਸੋਈ ਸਾਫ਼ ਕੀਤੀ ਸੀ, ਮੰਮੀ ਘਰੇ ਚਲ ਗਏ ਸੀ, ਕੱਲ ਚਲ ਗਏ ਸੀ ਘਰੇ ਕਿਉਂਕਿ ਕਮਲ ਭਾਜੀ ਨੇ ਆਉਣਾ ਸੀ। ਕਮਲ ਭਾਜੀ ਰਾਤ ਦੇ ਆ ਗਏ ਆ ਤੇ ਹੁਣ ਘਰ ਸਾਡੇ ਘਰ ਵੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋਣੀਆਂ। ਪਹਿਲਾਂ ਨਹੀਂ, ਹਜੇ ਨਹੀਂ, ਹਜੇ ਦੋ ਮਹੀਨੇ ਲੱਗਣੇ ਉੱਦਾਂ, ਪਰ ਮੈਂ ਇਹ ਦੱਸਦਾ ਕਿ ਭਾਜੀ ਆ ਗਏ ਆ ਹੁਣ ਘਰੇ। ਸਾਢੇ ਦਸ ਹੋ ਗਏ ਆ ਤੇ ਸਾਢੇ ਦਸ ਵਜੇ ਅਸੀਂ ਰੋਟੀ ਰਾਟੀ ਖਾ ਕੇ ਵਿਹਲੇ ਹੋਏ ਆ। ਉੱਦਾਂ ਸਾਢੇ ਦਸ, ਸਾਢੇ ਦਸ ਕਹਿਣ ਡਈ, ਸਾਢੇ ਅੱਠ ਵਜੇ ਤੇ ਅਸੀਂ ਉੱਧਰੋਂ ਹੀ ਆਏ ਸੀ ਤੇ ਅੱਜ ਥੋੜਾ ਲੇਟ ਹੋ ਗਏ, ਨਹੀਂ ਤੇ ਰੋਟੀ ਜਲਦੀ ਖਾਣੀ ਚਾਹੀਦੀ ਆ, ਇੰਨੀ ਲੇਟ ਖਾਣੀ ਨਹੀਂ ਚਾਹੀਦੀ। ਤੇ ਅੱਜ ਲੇਟ ਹੋ ਗਏ ਅਸੀਂ। ਹੁਣ ਮੈਂ ਦੁੱਧ ਗਰਮ ਰੱਖਿਆ ਵਾ ਤੇ ਸਬਜ਼ੀ ਬਹੁਤ ਸਵਾਦ ਬਣੀ ਸੀ। ਔਰ ਉਮੀਦ ਕਰਦੀ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ Rakhdi shopping ਦਾ ਜ਼ਰੂਰ ਪਸੰਦ ਆਏਗਾ ਔਰ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।